Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ USA Times ਵਿੱਚ ਬਹੁਤ-ਬਹੁਤ ਸਵਾਗਤ। ਸਭ ਤੋਂ ਪਹਿਲਾਂ California ਦੀ ਟਰੰਪ ਦੀਆਂ ਨੀਤੀਆਂ ਦੇ ਵਿਰੁੱਧ ਤਿਆਰੀ ਕੀ ਹੈ, ਉਹਦੇ ਬਾਰੇ ਗੱਲਬਾਤ ਕਰਾਂਗੇ। ਦੂਜਾ, ਡੋਨਲਡ ਟਰੰਪ ਦੇ ਜਿਹੜਾ ਸੈਕਟਰੀ ਆਫ ਸਟੇਟ ਦੀ ਚੋਣ ਕੀਤੀ ਸੀ, ਉਹਦੇ ਤੇ ਵਿਵਾਦ ਹੋ ਰਿਹਾ। ਤੀਜੀ ਗੱਲਬਾਤ ਕਰਨੀ ਹੈ, California ਦੇ ਵਿੱਚ ਈ-ਬਾਈਕ ਲਈ ਲੋਕਾਂ ਦੀ ਮਦਦ ਕੀਤੀ ਜਾ ਰਹੀ ਹੈ, ਸਹਾਇਤਾ ਦਿੱਤੀ ਜਾ ਰਹੀ ਹੈ। ਚੌਥੀ ਗੱਲਬਾਤ ਕਰਨੀ ਹੈ, ਅਮਰੀਕਾ ਦੀਆਂ ਕੰਪਨੀਆਂ ਦੇ ਚੀਨ ਦੇ ਵਿੱਚ ਜਿਹੜੇ ਕਿਰਤ ਦੇ ਨਿਯਮ ਨੇ, ਉਹਨਾਂ ਸੰਬੰਧੀ ਚਰਚਾ ਚੱਲ ਰਹੀ ਹੈ। ਇੱਕ ਗੱਲਬਾਤ ਕਰਨੀ ਹੈ, ਟੈਨੈਂਸੀ ਦੇ ਵਿੱਚ ਬੱਚਿਆਂ ਦੇ ਸੈਕਸ ਬਦਲਣ ਸੰਬੰਧੀ ਜਿਹੜਾ ਨਿਯਮ ਹੈ, ਉਹਦੇ ਉੱਤੇ ਸੁਪਰੀਮ ਕੋਰਟ ਦਾ ਫੈਸਲਾ ਬਹੁਤ ਚਰਚਾ ਦੇ ਵਿੱਚ ਹੈ। ਸਭ ਤੋਂ ਪਹਿਲੀ ਗੱਲਬਾਤ California ਦੀ। California ਦੇ ਵਿੱਚ ਗੈਵਨ ਨਿਊਸਮ ਗਵਰਨਰ ਨੇ ਤੇ ਡੈਮੋਕਰੇਟਸ ਦਾ ਰਾਜ ਹੈ, ਡੈਮੋਕ੍ਰੈਟਿਕ ਸਟੇਟ ਆ ਇੱਕ, ਕੁਝ ਹਿੱਸਿਆਂ ਦੇ ਵਿੱਚ ਰਿਪਬਲਿਕਨ ਵੀ ਹੈਗੇ ਆ। ਇੱਥੇ ਸਪੈਸ਼ਲ ਸੈਸ਼ਨ ਹੋਇਆ, ਇਹਦੇ ਵਿੱਚ ਲੀਗਲ ਫੰਡ ਦੀ ਗੱਲਬਾਤ ਕੀਤੀ ਗਈ ਆ। California ਦੇ ਲਾ ਮੇਕਰਸ ਨੇ ਉਹ ਇੱਕ ਸਪੈਸ਼ਲ ਸੈਸ਼ਨ ਕਰ ਰਹੇ ਆ ਤੇ 25 ਮਿਲੀਅਨ ਡਾਲਰ ਇਕੱਠਾ ਕੀਤਾ ਜਾ ਰਿਹਾ। 25 ਮਿਲੀਅਨ ਡਾਲਰ ਕਾਹਦੇ ਲਈ ਇਕੱਠਾ ਕੀਤਾ ਜਾ ਰਿਹਾ? ਕਿ ਜਿਹੜੇ ਲਾ ਸੂਟ ਆ ਤੇ ਜਿਹੜੀਆਂ ਪਾਲਿਸੀਜ਼ ਹੋਣਗੀਆਂ ਪ੍ਰੈਜ਼ੀਡੈਂਟ ਇਲੈਕਟ ਡੋਨਲਡ ਟਰੰਪ ਦੇ ਐਡਮਿਨਿਸਟ੍ਰੇਸ਼ਨ ਦੀਆਂ, ਰੌਲਾ ਕੀ ਆ? ਡੈਮੋਕਰੇਟਸ ਦੀਆਂ ਰਿਪਬਲਿਕਨਸ ਦੇ ਨਾਲ ਪਾਲਿਸੀਜ਼ ਦੇ ਉੱਤੇ ਲਗਭਗ ਵਿਰੋਧ ਆ ਬਹੁਤ ਸਾਰੀਆਂ ਗੱਲਾਂ ਦੇ ਉੱਤੇ। ਇੱਕ ਇੱਕ ਪਾਸੇ ਨੂੰ ਆ, ਦੂਜੇ ਦੂਜੇ ਪਾਸੇ ਨੂੰ ਆ, ਸਹਿਮਤੀ ਇਹਨਾਂ ਦੇ ਉੱਤੇ ਹੈ ਨਹੀਂ। ਹੁਣ ਸੈਂਟਰ ਦੇ ਵਿੱਚ ਸਰਕਾਰ ਜਿਹੜੀ ਫੈਡਰਲ ਸਰਕਾਰ ਆ, ਉੱਥੇ ਜਿਹੜੇ ਹੈਗੇ ਨੇ ਆਪਣੇ ਇਹ ਰਿਪਬਲਿਕਨ ਨੇ, ਜਿਹੜੇ ਟਰੰਪ ਨੇ। California ਦੇ ਵਿੱਚ ਡੈਮੋਕਰੇਟਸ ਗੈਵਨ ਨਿਊਸਮ ਦਾ ਰਾਜ ਆ ਜਾਂ ਇਹਨਾਂ ਦੀ ਸਰਕਾਰ ਆ। ਜਿਹੜੀਆਂ ਪਾਲਿਸੀਆਂ ਡੋਨਲਡ ਟਰੰਪ ਨੇ ਲਾਗੂ ਕਰਨੀਆਂ, ਉਹ ਰਿਪਬਲਿਕਨ ਪਾਲਿਸੀਜ਼ ਹੋਣੀਆਂ ਬਹੁਤੀਆਂ ਕਰਕੇ ਰਿਪਬਲਿਕਨ ਥਿੰਕਿੰਗ ਵਾਲੀਆਂ, ਉਹ ਜਿਹੜੀ ਇਹ ਡੈਮੋਕ੍ਰੈਟਿਕ ਸਟੇਟ ਆ ਇਹਦੇ ਨਾਲ ਮੇਲ ਨਹੀਂ ਖਾਂਦੀਆਂ ਹੋਣੀਆਂ ਤੇ ਇੱਥੇ ਵਿਰੋਧ ਹੋਣਾ। ਇਹ ਵਿਰੋਧ ਹੋਣ ਦੇ ਲਈ ਹੁਣ ਕੇਸ ਵੀ ਹੋਣਗੇ ਤੇ ਰੌਲਾ ਰੱਪਾ ਵੀ ਪਊਗਾ, ਲਾ ਸੂਟ ਵੀ ਫਾਈਲ ਹੋਣਗੇ, ਉਹਦੇ ਲਈ ਪੈਸਾ ਚਾਹੀਦਾ ਤੇ ਇਹਨਾਂ ਨੇ 25 ਮਿਲੀਅਨ ਡਾਲਰ ਵੱਖਰਾ ਰੱਖ ਲਿਆ ਕਿ ਜੋ ਕੁਛ ਜਦੋਂ ਹਾਲੇ ਕਿ ਰਾਸ਼ਟਰਪਤੀ ਬਣਨਾ ਆ ਡੋਨਲਡ ਟਰੰਪ ਨੇ, ਜਦੋਂ ਰਾਸ਼ਟਰਪਤੀ ਬਣਨਗੇ ਉਹਦੇ ਤੋਂ ਬਾਅਦ ਫੈਸਲੇ ਲੈਣਗੇ, ਫਿਰ ਉਹਨਾਂ ਨੂੰ ਲਾਗੂ ਕਰਨਗੇ, ਪਰ ਇਹਨਾਂ ਨੇ ਪਹਿਲਾਂ ਹੀ ਤਿਆਰੀ ਕਰ ਲਈ ਵੀ ਸਾਨੂੰ ਪਤਾ ਹੈ ਇਹ ਕੁਛ ਹੋਣਾ ਆ। ਸਟੇਟ ਜਿਹੜੀ ਆ ਉਹ ਖਾਸ ਤੌਰ ਦੇ ਉੱਤੇ ਜਿਹੜਾ ਇਹਨਾਂ ਨੇ ਕਾਊਂਟਰ ਐਕਸ਼ਨ ਕਰਨੇ ਆ, ਉਹਦੇ ਲਈ ਤਿਆਰੀ ਕੀਤੀ ਜਾ ਰਹੀ ਆ। California ਦਾ ਜਿਹੜਾ ਸਟ੍ਰਿਕਟ ਪੋਲਿਊਸ਼ਨ ਸਟੈਂਡਰਡ ਆ ਉਹਦੇ, ਜਾਂ ਡਿਜ਼ਾਸਟਰ ਰਿਲੀਫ ਕੱਟ ਕਰਨ ਦੇ ਵਿੱਚ, ਜਾਂ ਜਿਹੜੀ ਮਾਸ ਡੈਪੂਟੇਸ਼ਨ ਆ ਉਸ ਮਾਮਲੇ ਦੇ ਵਿੱਚ, ਤਿੰਨ ਮਾਮਲੇ ਨੇ ਇਹ ਵੱਡੇ ਜਿਨ੍ਹਾਂ ਦੇ ਉੱਤੇ ਰੌਲਾ ਪੈ ਸਕਦਾ। ਜਿਹੜਾ ਪੋਲਿਊਸ਼ਨ ਦੇ ਸੰਬੰਧੀ ਜਿਵੇਂ ਪੋਲਿਊਸ਼ਨ ਕੰਟਰੋਲ ਆ, ਇਹਦੇ ਉੱਤੇ ਰਿਪਬਲਿਕਨ ਦੀ ਇੱਕ ਵੱਖਰੀ ਰਾਏ ਆ ਵੀ ਐਡਾ ਕੁਛ ਨਹੀਂ ਹੋਣ ਲੱਗਾ ਦੁਨੀਆ ਦੇ ਉੱਤੇ। ਇਹ ਬਹੁਤਾ ਇਸ ਗੱਲ ਦੇ ਵਿੱਚ ਯਕੀਨ ਨਹੀਂ ਕਰਦੇ ਵੀ ਐਵੇਂ ਇਹ ਰੌਲਾ ਰੱਪਾ ਹੀ ਆ, ਕੁਛ ਨਹੀਂ ਹੁੰਦਾ ਇੱਥੇ ਵਾਤਾਵਰਨ ਨੂੰ, ਜਿੱਦਾਂ ਕੁਦਰਤ ਪਹਿਲਾਂ ਚੱਲਦੀ ਹੈ ਚੱਲੀ ਆਉਣੀ ਆ। ਜਿਹੜੇ ਡੈਮੋਕ੍ਰੈਟ ਨੇ ਉਹ ਇਹ ਸੋਚਦੇ ਨੇ ਕਿ ਸਾਨੂੰ ਸਟ੍ਰਿਕਟ ਐਕਸ਼ਨ ਲੈਣੇ ਪੈਣਗੇ ਤਾਂ ਕਿ ਅਸੀਂ ਫੋਸਲ ਫਿਊਲ, ਗਲੋਬਲ ਵਾਰਮਿੰਗ, ਇਹ ਸਾਰੇ ਇਸ਼ੂਜ਼ ਦੇ ਉੱਤੇ ਵੀ ਇਹਨੂੰ ਰੋਕ ਸਕੀਏ। ਇੱਥੇ ਇਹਨਾਂ ਦਾ ਰੌਲਾ ਪੈਣਾ ਆਪਸ ਦੇ ਵਿੱਚ।
California ਦੇ ਵਿੱਚ ਪੋਲਿਊਸ਼ਨ ਦੇ ਸਟੈਂਡਰਡ ਬਹੁਤ ਸਖਤ ਆ। ਡੋਨਲਡ ਟਰੰਪ ਨੇ ਲੱਗਦਾ ਹੈ ਕਿ ਆਉਂਦਿਆਂ ਨੇ ਇਹਨਾਂ ਨੂੰ ਰਿਵੋਕ ਕਰ ਦੇਣਾ ਵੀ ਬੰਦ ਕਰੋ ਸਾਰਾ ਕੁਝ, ਬਿਜ਼ਨਸਾਂ ਨੂੰ ਖੁੱਲ੍ਹ ਦਿਓ, ਆਪਣਾ ਕੰਮਕਾਰ ਕਰਨ, ਕੁਝ ਨਹੀਂ ਹੋਣ ਲੱਗਾ, ਪ੍ਰਦੂਸ਼ਣ ਤੇ ਕੁਝ ਨਹੀਂ ਵਾਪਰਦਾ। ਹੁਣ ਇੱਥੇ ਕੈਲੀਫੋਰਨੀਆ ਕੀ ਕਰੂਗਾ? ਰੋਕਣਗੇ, ਉਹਦੇ ਲਈ ਲੜਾਈ ਹੋਊਗੀ, ਲੜਾਈ ਕਾਨੂੰਨੀ ਲੜਾਈ, ਮਤਲਬ ਕਾਨੂੰਨੀ ਲੜਾਈ ਦੇ ਵਿੱਚ ਪੈਸਾ ਚਾਹੀਦਾ, ਉਹ 25 ਮਿਲੀਅਨ ਦੇ ਵਿੱਚੋਂ ਲਾਇਆ ਜਾਊਗਾ ਮੰਨ ਲਓ। ਦੂਜੀ ਗੱਲ ਇਹਨਾਂ ਦੇ ਵਿੱਚ ਕਿਹੜੀ ਹੋ ਸਕਦੀ ਆ? ਜਿਹੜੀ ਡਿਜ਼ਾਸਟਰ ਰਿਲੀਫ ਆ, ਉਹਨੂੰ ਕੱਟ ਕਰਨਗੇ। ਕੈਲੀਫੋਰਨੀਆ ਦੇ ਵਿੱਚ ਕਦੇ ਹੜ੍ਹ, ਕਦੇ ਜੰਗਲੀ ਅੱਗਾਂ ਤਬਾਹੀ ਮਚਾਉਂਦੀਆਂ। ਇਹਨਾਂ ਦੀ ਡੋਨਲਡ ਟਰੰਪ ਨੇ ਡਿਜ਼ਾਸਟਰ ਰਿਲੀਫ ਕੱਟ ਕਰ ਦੇਣਾ ਕਿ ਤੁਹਾਡੀ ਸਟੇਟ ਆ, ਤੁਹਾਡਾ ਰੌਲਾ ਆ, ਤੁਸੀਂ ਇਹਨਾਂ ਨਾਲ ਨਜਿੱਠੋ, ਅਸੀਂ ਫੈਡਰਲ ਫੰਡਿੰਗ ਉਸ ਹਿਸਾਬ ਨਾਲ ਨਹੀਂ ਦੇ ਰਹੇ। ਜਾਂ ਉਹਨਾਂ ਨੇ ਇਹ ਕਹਿਣਾ ਕਿ ਅਸੀਂ ਮਾਸ ਡਿਪੋਰਟੇਸ਼ਨ ਕਰਨੀ ਆ। ਮਾਸ ਡੈਪੂਟੇਸ਼ਨ ਦੇ ਹੱਕ ਦੇ ਵਿੱਚ ਡੈਮੋਕਰੇਟਸ ਨਹੀਂ ਆ ਤੇ ਕੈਲੀਫੋਰਨੀਆ ਦੇ ਵਿੱਚ ਗੈਵਨ ਨਿਊਸਮ ਵੀ ਨਹੀਂ ਹੋਣਗੇ, ਇਹਨਾਂ ਦੀ ਸਰਕਾਰ ਵੀ ਨਹੀਂ ਹੋਣਗੀ। ਪਰ ਕਿਉਂਕਿ ਸੈਂਟਰ ਦੇ ਵਿੱਚ ਸਰਕਾਰ ਟਰੰਪ ਦੀ ਆ, ਰਿਪਬਲਿਕਨ ਦੀ ਆ, ਉਹ ਫੈਸਲਾ ਲੈਣਗੇ। ਇਹਨਾਂ ਦਾ ਆਪਸ ਦੇ ਵਿੱਚ ਰੌਲਾ ਇਸ ਗੱਲ ਦੇ ਉੱਤੇ ਫੇਰ ਪਊਗਾ। ਇਹਨਾਂ ਸਾਰੇ ਮੁੱਦਿਆਂ ਦੇ ਉੱਤੇ, ਕਿਉਂਕਿ ਇਹ ਪਹਿਲਾਂ ਵੀ ਹੋਇਆ, ਡੋਨਲਡ ਟਰੰਪ ਜਦੋਂ ਪਹਿਲਾਂ ਆਏ ਸੀ ਉਦੋਂ ਵੀ ਇੱਥੇ ਡੈਮੋਕ੍ਰੈਟ ਸਟੇਟ ਸੀਗੀ, ਇੱਕ ਗਵਰਨਰ ਸੀਗੇ ਡੈਮੋਕ੍ਰੈਟ ਤੇ ਉੱਥੇ ਟਰੰਪ ਸੀਗੇ। 120 ਟਾਈਮ ਇਹਨਾਂ ਨੇ 120 ਵਾਰੀ ਸੂ ਕੀਤਾ ਪਹਿਲੀ ਟਰਮ ਦੇ ਵਿੱਚ, ਡੋਨਲਡ ਟਰੰਪ ਦੀ ਫਸਟ ਟਰਮ ਦੇ ਵਿੱਚ ਕੈਲੀਫੋਰਨੀਆ ਨੇ ਇਹਨਾਂ ਨੂੰ, ਟਰੰਪ ਐਡਮਿਨਿਸਟ੍ਰੇਸ਼ਨ ਨੂੰ 120 ਵਾਰੀ ਸੂ ਕੀਤਾ ਤੇ 42 ਮਿਲੀਅਨ ਡਾਲਰ ਦਾ ਜਿਹੜਾ ਫਾਈਨੈਂਸ਼ੀਅਲ ਗੇਨ ਹੋਇਆ ਇਹ ਸਾਰੇ ਕੁਝ ਦੇ ਵਿੱਚ, ਜਿੱਦਾਂ ਜਿਹੜੀ 60 ਮਿਲੀਅਨ ਦੀ ਫੈਡਰਲ ਗ੍ਰਾਂਟ ਨੂੰ ਰਿਟੇਨ ਕਰਨ ਦੇ ਵਿੱਚ ਇਹ ਕਾਮਯਾਬ ਹੋ ਗਿਆ ਸੀ ਤੇ ਇਹਨਾਂ ਨੇ ਉਹ ਗ੍ਰਾਂਟ ਜਿਹੜੀ ਆ ਲੈ ਲਈ ਸੀ। ਹੁਣ ਗਵਰਨਰ ਗੈਵਨ ਨਿਊਸਮ ਦੀ ਜਿਹੜੀ ਸਟ੍ਰੈਟਜੀ ਕੀ ਆ, ਉਹ ਇਹ ਸਾਰੇ ਕੁਝ ਦੇ ਵਿੱਚ ਲੀਡ ਕਰ ਰਿਹਾ ਕਿ ਅਸੀਂ ਕੈਲੀਫੋਰਨੀਆ ਦੀਆਂ ਵੈਲਿਊਜ਼ ਨੂੰ ਬਚਾਉਣਾ ਆ ਤੇ ਅਸੀਂ ਇਕਨੋਮਿਕ ਡਿਵੈਲਪਮੈਂਟ ਦੇ ਉੱਤੇ ਜਿਹੜੇ ਕੰਮ ਕਰਨਾ ਹੈ, ਖਾਸ ਕਰਕੇ ਜਿਹੜੇ ਉਹ ਏਰੀਆਜ਼ ਨੇ ਜਿੱਥੇ ਟਰੰਪ ਸਪੋਰਟਿੰਗ ਏਰੀਆਜ਼ ਨੇ ਸਟੇਟ ਦੇ, ਉਹਨਾਂ ਦੇ ਵਿੱਚ ਵੀ ਅਸੀਂ ਕੰਮ ਕਰਾਂਗੇ, ਵੀ ਅਸੀਂ ਬਿਨਾਂ ਪੱਖਪਾਤ ਤੋਂ ਅੱਗੇ ਵਧਣਾ ਚਾਹੁੰਦੇ ਹਾਂ। ਜਿਹੜੇ ਰਿਪਬਲਿਕਨ ਨੇ ਹੁਣ, ਕਿਉਂਕਿ ਰਿਪਬਲਿਕਨ ਤੇ ਇੱਥੇ ਵੀ ਹੈਗੇ ਆ ਆਪਣੇ ਕੈਲੀਫੋਰਨੀਆ ਦੇ ਵਿੱਚ, ਮੈਜੋਰਿਟੀ ਜਿੱਤਦੇ ਉਹ ਆ, ਪਰ ਰਿਪਬਲਿਕਨਸ ਤਾਂ ਹੈਗੇ ਹੀ ਆ। ਰਿਪਬਲਿਕਨ ਇਸ ਗੱਲ ਦੇ ਉੱਤੇ ਕ੍ਰਿਟਿਸਾਈਜ਼ ਕਰ ਰਹੇ ਆ, ਆਲੋਚਨਾ ਕਰ ਰਹੇ ਆ ਕਿ ਜਿਹੜੀ ਇਹ ਸੈਸ਼ਨ ਸਪੈਸ਼ਲ ਕਰਕੇ ਤੇ ਪੈਸਾ ਪਾਸੇ ਰੱਖਣਾ, ਇਹ ਪੋਲੀਟੀਕਲ ਪੋਸਚਰਿੰਗ ਆ ਇੱਕ ਤਰੀਕੇ ਦੀ, ਤੇ ਸਰਕਾਰ ਨੂੰ ਪ੍ਰੈਕਟੀਕਲ ਇਸ਼ੂਜ਼ ਜਿਹੜੇ ਨੇ ਲੋਕਾਂ ਦੇ ਉੱਤੇ ਜਿਨ੍ਹਾਂ ਦਾ ਅਸਰ ਪੈ ਰਿਹਾ ਆ, ਹਾਊਸਿੰਗ ਇੱਕ ਵੱਡਾ ਇਸ਼ੂ ਆ, ਅਫੋਰਡੇਬਿਲਟੀ ਇੱਕ ਵੱਡਾ ਇਸ਼ੂ ਆ। ਕੈਲੀਫੋਰਨੀਆ ਦੇ ਰਿਪਬਲਿਕਨ ਇਹ ਕਹਿੰਦੇ ਆ ਵੀ ਗਵਰਨਰ ਨੂੰ ਧਿਆਨ ਤੇ ਇੱਧਰਲੇ ਪਾਸੇ ਦੇਣਾ ਚਾਹੀਦਾ ਵੀ ਲੋਕਾਂ ਦੀ ਵੈਸੇ ਬੱਸ ਹੋਈ ਆ, ਇਹ ਟਰੰਪ ਨਾਲ ਲੜਾਈ ਕਰਨ ਦੇ ਲਈ ਪੈਸਾ ਇਕੱਠਾ ਕਰੀ ਜਾਂਦੇ ਆ। ਸੋ ਇਹਦੇ ਉੱਤੇ ਕਾਫੀ ਰੌਲਾ ਇਸ ਵੇਲੇ ਚੱਲ ਰਿਹਾ। ਕੈਲੀਫੋਰਨੀਆ ਦੇ ਜਿਹੜੇ ਲੀਡਰ ਨੇ, ਇਨਕਲੂਡਿੰਗ ਗੈਵਨ ਨਿਊਸਮ, ਉਹ ਐਮਫੇਸਾਈਜ਼ ਕਰ ਰਹੇ ਆ ਕਿ ਸਾਡੀ ਕਮਿਟਮੈਂਟ ਆ ਕਿ ਅਸੀਂ ਇਮੀਗ੍ਰੈਂਟਸ ਦੇ ਰਾਈਟ ਨੂੰ ਪ੍ਰੋਟੈਕਟ ਕਰਨਾ, ਅਸੀਂ LGBTQ ਨੂੰ ਪ੍ਰੋਟੈਕਟ ਕਰਨਾ, ਅਸੀਂ ਕਲਾਈਮੇਟ ਪਾਲਿਸੀਜ਼ ਨੂੰ ਪ੍ਰੋਟੈਕਟ ਕਰਨਾ। ਇਹਨਾਂ ਤਿੰਨਾਂ ਦੇ ਉੱਤੇ ਹੀ ਟਰੰਪ ਦੇ ਨਾਲ, ਰਿਪਬਲਿਕਨ ਦੇ ਨਾਲ ਇਹਨਾਂ ਦਾ ਰੌਲਾ ਆ।
LGBTQ ਨੂੰ ਹੱਲਾਸ਼ੇਰੀ ਡੋਨਲਡ ਟਰੰਪ ਨਹੀਂ ਦਿੰਦੇ। ਇਮੀਗ੍ਰੈਂਟਸ ਨੂੰ ਉਹ ਕਹਿੰਦੇ ਅਸੀਂ ਫੜ ਫੜ ਬਾਹਰ ਕੱਢਣੇ ਆ, ਜਿਹੜੇ ਵੀ ਖਾਸ ਕਰ ਹੈਗੇ ਨੇ ਕਿਸੇ ਜੁਰਮ ਦੇ ਵਿੱਚ ਇਨਵੋਲਵ ਨੇ। ਕਲਾਈਮੇਟ ਪਾਲਿਸੀ ਤੇ ਉਹਨਾਂ ਦਾ ਸੁਰ ਇਹਨਾਂ ਦੇ ਨਾਲੋਂ ਵੱਖਰੀ ਆ। ਹੁਣ ਜਿਹੜੀ ਅਪੋਜੀਸ਼ਨ ਤੇ ਇਹਨੂੰ ਕਿਸ ਤਰੀਕੇ ਨਾਲ ਬੈਲੈਂਸ ਕੀਤਾ ਜਾ ਸਕਦਾ ਆ, ਇਹ ਕਹਿੰਦੇ ਆ ਵੀ ਜਿੰਨਾ ਘੱਟ ਇਹਦਾ ਹਾਰਮ ਹੋਵੇ, ਕਿ ਜਿਹੜੀਆਂ ਹਾਰਮਫੁਲ ਪਾਲਿਸੀਜ਼ ਆ ਉਹ ਕਹਿੰਦੇ ਅਸੀਂ ਉਹਦਾ ਵਿਰੋਧ ਕਰਾਂਗੇ, ਜਿਹੜੀਆਂ ਚੰਗੇ ਪਾਲਿਸੀਜ਼ ਆ ਉਹਦੇ ਨਾਲ ਅਸੀਂ ਕੋਲੈਬੋਰੇਟ ਕਰਾਂਗੇ। ਸੋ ਜਿਹੜਾ ਏਜੰਡਾ ਆ ਕਿ ਇਹਦੇ ਲਈ ਤਿਆਰੀ ਕਰਨੀ ਫੈਡਰਲ ਚੈਲੰਜਸ ਦੇ ਲਈ, ਕੈਲੀਫੋਰਨੀਆ ਦੇ ਲਾ ਮੇਕਰ ਜਿਹੜੇ ਨੇ ਉਹ ਫੋਕਸ ਕਰਨਾ ਚਾਹੁੰਦੇ ਆ ਕਿ ਅਫੋਰਡੇਬਿਲਟੀ ਜਾਂ ਕੁਆਲਿਟੀ ਦੇ ਉੱਤੇ ਫੋਕਸ ਕੀਤਾ ਜਾਵੇ। ਤੇ ਇਹ ਕੈਲੀਫੋਰਨੀਆ ਦਾ ਜਿੱਡਾ ਵੱਡਾ ਸਾਈਜ਼ ਆ ਜਾਂ ਜਿੰਨੇ ਇਹਦੇ ਕੋਲ ਰਿਸੋਰਸਸ ਨੇ, ਦੂਜੇ ਸਟੇਟਸ ਦੇ ਹਿਸਾਬ ਦੇ ਨਾਲ ਇਹਨਾਂ ਕੋਲੇ ਬਹੁਤ ਵੱਡੇ ਇਸ਼ੂਜ਼ ਨੇ। ਹੁਣ ਕੁਝ ਜਿਹੜੇ ਲਾਅ ਮੇਕਰਸ ਨੇ ਉਹ ਸਟ੍ਰੈਸ ਕਰ ਰਹੇ ਆ ਕਿ ਸਾਨੂੰ ਇਮੀਡੀਏਟ ਸਟੇਟ ਪ੍ਰੋਬਲਮ ਨੂੰ ਜਿਹੜੀਆਂ ਜਿਵੇਂ ਹਾਈ ਕਾਸਟ ਆਫ ਲਿਵਿੰਗ ਆ, ਜਿਵੇਂ ਪਹਿਲਾਂ ਵੀ ਅਸੀਂ ਗੱਲ ਕੀਤਾ ਆ, ਉਹਨਾਂ ਦੇ ਉੱਤੇ ਧਿਆਨ ਦੇਣਾ ਚਾਹੀਦਾ ਤੇ ਜਿਹੜੇ ਫੈਡਰਲ ਹੈਗਾ ਢਾਂਚਾ ਉਹਦੇ ਨਾਲ ਵੀ ਕਿਸੇ ਨਾ ਕਿਸੇ ਤਰੀਕੇ ਨਾਲ ਕੋਲੈਬੋਰੇਟ ਕਰਕੇ ਚੱਲਣਾ ਚਾਹੀਦਾ। ਤੇ ਲੋਕ ਜਿਹੜੇ ਜਿਨ੍ਹਾਂ ਇਮੀਡੀਏਟ ਪ੍ਰੋਬਲਮਸ ਦਾ ਸਾਹਮਣਾ ਕਰ ਰਹੇ ਆ, ਸਾਨੂੰ ਉਹਨਾਂ ਵੱਲ ਪਹਿਲਾਂ ਧਿਆਨ ਦੇਣਾ ਚਾਹੀਦਾ। ਜਿਹੜੇ ਡੈਮੋਕਰੈਟਸ ਨੇ, ਗੈਵਨ ਨਿਊਸਮ ਨੇ, ਉਹ ਇਹ ਕਹਿੰਦੇ ਆ ਵੀ ਉਹਨਾਂ ਦੀਆਂ ਪ੍ਰੋਬਲਮਸ ਹੱਲ ਕਰਨ ਲਈ ਸਾਨੂੰ ਸੈਂਟਰ ਦੇ ਨਾਲ, ਫੈਡਰਲ ਸਰਕਾਰ ਦੇ ਨਾਲ ਲੜਨਾ ਪੈਣਾ ਤੇ ਉਹਦੇ ਲਈ ਪੈਸੇ ਚਾਹੀਦੇ ਆ, ਜਿਹਦੇ ਲਈ ਇਹ ਸਪੈਸ਼ਲ ਸੈਸ਼ਨ ਦੇ ਵਿੱਚ ਉਹਨਾਂ ਨੇ 25 ਮਿਲੀਅਨ ਡਾਲਰ ਇੱਕ ਤਰੀਕੇ ਦੇ ਨਾਲ ਪਾਸੇ ਰੱਖ ਲਿਆ। ਤੇ ਇਹਦਾ ਹੁਣ ਦੇਖੋ ਕਿਸ ਤਰੀਕੇ ਦੇ ਨਾਲ ਵਰਤੋਂ ਹੁੰਦੀ ਹੈ। ਔਰ ਇਤਿਹਾਸ ਹੈਗਾ ਪਹਿਲਾਂ ਵੀ ਕਿ ਜਦੋਂ ਪਹਿਲਾਂ ਵੀ ਟਰੰਪ ਆਏ ਸੀ ਉਦੋਂ ਵੀ ਐਸੇ ਤਰੀਕੇ ਦੇ ਨਾਲ ਹੋਇਆ ਸੀ। ਅਗਲੀ ਗੱਲਬਾਤ, ਡੋਨਲਡ ਟਰੰਪ ਨੇ ਜਿਹੜੀ ਇੱਕ ਚੋਣ ਕੀਤੀ ਆ ਪੀਟ ਹੈਗਸਥ। ਪੀਟ ਹੈਗਸਥ ਸਾਬਕਾ ਫੌਕਸ ਨਿਊਜ਼ ਦੇ ਹੋਸਟ ਆ, ਬੜੇ ਤਕੜੇ ਅਮਰੀਕਨ ਜਰਨਲਿਸਟ ਆ, ਬੜਾ ਵੱਡਾ ਨਾਂ ਆ ਇਹਨਾਂ ਦਾ। ਇਹਨਾਂ ਨੂੰ ਚੁਣਿਆ ਉਹਨਾਂ ਨੇ ਵੀ ਪੀਟ ਹੈਗਸਥ ਨੂੰ ਸੈਕਟਰੀ ਆਫ ਡਿਫੈਂਸ ਬਣਾ ਦੇਣਾ ਆ। ਪਹਿਲਾਂ ਇਹਨਾਂ ਦਾ ਜਿਹੜਾ ਕੋਈ ਐਡਾ ਐਕਸਪੀਰੀਅੰਸ ਨਹੀਂ ਆ ਗਵਰਨਮੈਂਟ ਏਜੰਸੀ ਨੂੰ ਰਨ ਕਰਨ ਦਾ, ਕਿਉਂਕਿ ਹੋਸਟ ਹੈਗੇ ਆ, ਟੀਵੀ ਦੇ ਉੱਤੇ ਕੰਮ ਕਰਦੇ ਆ, ਕੁਦਰਤੀ ਤੌਰ ਤੇ ਫੌਕਸ ਜਿਹੜਾ ਕਿ ਸੱਜੇ ਪੱਖੀ ਮੰਨਿਆ ਜਾਂਦਾ, ਟਰੰਪ ਦੀ ਸਪੋਰਟ ਕਰਨ ਵਾਲਾ ਨਿਊਜ਼ ਚੈਨਲ ਆ, ਉਹਨਾਂ ਦੇ ਉੱਤੇ ਇਹ ਰਹੇ ਆ ਬਹੁਤ ਲੰਬਾ ਸਮਾਂ ਤੇ ਉਹਨਾਂ ਦਾ ਨਾਂ ਥਾਂ ਕਾਫੀ ਆ। ਪਰ ਉਹਨਾਂ ਨੂੰ ਹੁਣ ਇਹ ਕਹਿੰਦੇ ਵੀ ਸੈਕਟਰੀ ਆਫ ਡਿਫੈਂਸ ਲਾਉਣਾ ਆ। ਰੌਲਾ ਇਹ ਪੈ ਰਿਹਾ ਕਿ ਉਹਨਾਂ ਦਾ ਕਿਸੇ ਵੱਡੀ ਗਵਰਨਮੈਂਟ ਏਜੰਸੀ ਨੂੰ ਰਨ ਕਰਨ ਦੇ ਵਿੱਚ ਤਜਰਬਾ ਕੋਈ ਨਹੀਂ, ਪਹਿਲਾਂ ਉਹਨਾਂ ਨੇ ਇੱਦਾਂ ਦਾ ਕੰਮ ਕੀਤਾ ਨਹੀਂ, ਸੈਕਟਰੀ ਆਫ ਡਿਫੈਂਸ ਲਾ ਦੋਗੇ, ਕੀ ਇਹ ਠੀਕ ਆ? ਇੱਕ ਤੇ ਇਹ ਰੌਲਾ ਆ ਜਿਸ ਕਰਕੇ ਆਲੋਚਨਾ ਹੋ ਰਹੀ ਆ। ਇੱਥੇ ਦੇਖਣ ਵਾਲੀ ਗੱਲ ਇਹ ਹੈ ਕਿ ਡੋਨਲਡ ਟਰੰਪ ਦੀਆਂ ਜਿੰਨੀਆਂ ਪਿਕਸ ਨੇ ਜਾਂ ਜਿੰਨੇ ਉਹਨਾਂ ਨੇ ਚੋਣ ਕੀਤੀ ਆ ਲੋਕਾਂ ਦੀ ਆਪਣੀ ਕੈਬਨਿਟ ਦੇ ਲਈ, ਸਾਰਿਆਂ ਦੇ ਉੱਤੇ ਰੌਲਾ ਪੈ ਰਿਹਾ, ਬਹੁਤਿਆਂ ਦੇ ਉੱਤੇ।
ਰੌਲਾ ਕੁਦਰਤੀ ਤੌਰ ਤੇ ਡੈਮੋਕਰੈਟਸ ਪਾ ਰਹੇ ਆ, ਪਾਉਣਗੇ ਵੀ, ਜਿਹੜੀ ਵੀ ਉਹ ਚੋਣ ਕਰਨਗੇ ਉਹਨਾਂ ਦਾ ਵਿਰੋਧ ਕਰਨਗੇ ਜਾਂ ਰੌਲਾ ਪਾਉਣਗੇ, ਭਾਵੇਂ ਕਰ ਤਾਂ ਕੁਝ ਬਹੁਤਾ ਨਹੀਂ ਸਕਦੇ। ਪਰ ਜਿਹੜੇ ਰਿਪਬਲਿਕਨ ਨੇ, ਵਿੱਚ ਵਿੱਚ ਕੁਝ ਰਿਪਬਲਿਕਨ ਵੀ ਟਰੰਪ ਨਾਲੋਂ ਵੱਖਰੀ ਸੁਰ ਰੱਖਦੇ ਆ ਵੀ ਨਹੀਂ, ਇੰਨਾ ਨਹੀਂ ਚਾਹੀਦਾ। ਹੁਣ ਭਾਵੇਂ ਚੁਣ ਤੇ ਡੋਨਲਡ ਟਰੰਪ ਰਹੇ ਆ, ਨਾਂ ਤਾਂ ਉਹ ਲੈ ਰਹੇ ਆ, ਪਰ ਉਹ ਪਾਸ ਤੇ ਸੈਨੇਟ ਦੇ ਵਿੱਚੋਂ ਹੋਣਾ ਨਾ, ਤੇ ਸੈਨੇਟ ਦੇ ਵਿੱਚ ਮਾਰਜਨ ਬਹੁਤ, ਫਰਕ ਬਹੁਤ ਥੋੜਾ ਆ ਦੋਵਾਂ ਦਾ, ਤੇ ਥੋੜੇ ਜਿਹੇ ਜਿਹੜੇ ਰਿਪਬਲਿਕਨ ਨੇ ਉਹ ਉਧਰਲੇ ਪਾਸੇ ਚਲੇ ਗਏ ਤਾਂ ਜਿਹੜੀ ਇਹ ਚੋਣ ਦੇ ਉੱਤੇ ਸਵਾਲ ਉੱਠ ਸਕਦੇ ਆ। ਇੱਕ ਤੇ ਜਿਹੜੇ ਇਹ ਸੈਕਟਰੀ ਆਫ ਡਿਫੈਂਸ ਲਾਉਣੇ ਆ ਪੀਟ ਹੈਗਸਥ, ਇਹਨਾਂ ਦੇ ਕੋਲ ਤਜਰਬਾ ਹੈ ਨਹੀਂ। ਦੂਜੀ ਵੱਡੀ ਗੱਲ ਇਹ ਆ ਕਿ ਕਈ ਜਿਹੜੇ ਸੈਕਸੁਅਲ ਮਿਸਕੰਡਕਟ ਦੇ ਵਿੱਚ, ਜ਼ਿਆਦਾ ਦਾਰੂ ਪੀਣ ਦੇ ਵਿੱਚ, ਪੂਅਰ ਮੈਨੇਜਮੈਂਟ ਦੇ ਵਿੱਚ ਇਹਨਾਂ ਦੇ ਉੱਤੇ ਦੋਸ਼ ਲੱਗਦੇ ਰਹੇ ਆ, ਜਿਹਨੂੰ ਇਹਨਾਂ ਨੇ ਡਿਨਾਈ ਕੀਤਾ ਵੀ ਨਹੀਂ, ਇਹ ਮੇਰੇ ਤੇ ਗਲਤ ਲੱਗੇ, ਮੈਂ ਇਦਾਂ ਕੀਤਾ ਨਹੀਂ। ਕਈ ਰਿਪਬਲਿਕਨ ਸੈਨੇਟਰ ਉਹ ਇਸ ਚੋਣ ਬਾਰੇ ਥੋੜਾ ਜਿਹਾ ਵੱਖਰੇ ਤਰੀਕੇ ਨਾਲ ਸੋਚ ਰਿਹਾ ਤੇ ਚਿੰਤਾ ਇਹ ਕਰ ਰਿਹਾ ਕਿ ਇਹਦੀ ਕਨਫਰਮੇਸ਼ਨ ਦੇ ਉੱਤੇ ਅਸਰ ਪਊਗਾ। ਭਾਵ ਇਹ ਆ ਕਿ ਜੇ ਸਾਰੇ ਰਿਪਬਲਿਕਨ ਕਹਿ ਦੇਣ ਕਿ ਠੀਕ ਹੈ, ਪੀਟ ਹੈਗਸਥ ਨੂੰ ਲਾ ਦਿਓ ਸੈਕਟਰੀ ਆਫ ਡਿਫੈਂਸ, ਫਿਰ ਤਾਂ ਠੀਕ ਹੈ, ਪਰ ਸਾਰੇ ਰਿਪਬਲਿਕਨ ਵੀ ਇਸ ਪਾਸੇ ਸਹਿਮਤ ਨਹੀਂ ਹੋਣਗੇ। ਪਿਛਲੇ ਸਮੇਂ ਦੇ ਵਿੱਚ ਕਈ ਕੰਟਰੋਵਰਸੀਜ਼ ਹੋਈਆਂ। ਟਰੰਪ ਦੇ ਜਿਹੜੇ ਪਹਿਲੇ ਨੋਮੀਨੀ ਨੇ ਅਟਾਰਨੀ ਜਨਰਲ ਦੇ, ਮੈਟ ਗੇਟਸ, ਵਿਦਡਰਾ ਕਰ ਲਏ ਕਿਉਂਕਿ ਐਲੀਗੇਸ਼ਨ ਲੱਗੇ ਸੀ ਕਈ ਮਿਸਕੰਡਕਟ ਦੇ ਤੇ ਮਾਈਨਰ ਵੀ ਉਹਦੇ ਵਿੱਚ ਸ਼ਾਮਲ ਸੀਗੇ। ਹੁਣ ਇਹੀ ਕੁਛ ਇਧਰਲੇ ਪਾਸੇ ਹੋ ਰਿਹਾ, ਕੀ ਇਹਨਾਂ ਨੂੰ ਵੀ ਵਿਦਡਰਾ ਕਰਨਾ ਪਊਗਾ? ਜਿਹੜਾ ਕੁਝ ਸੈਨੇਟਰ ਨੇ ਉਹ ਇਹ ਕਹਿੰਦੇ ਆ ਕਿ ਜਿਹੜੀ ਹੈਗਸਥ ਆ, ਉਹਦੀ ਕਨਫਰਮੇਸ਼ਨ ਦੇ ਨਾਲ ਜਿਹੜਾ ਮਿਲਟਰੀ ਦੇ ਵਾਲੇ ਪਾਸੇ ਜਿਹੜਾ ਤਜਰਬਾ ਨਹੀਂ ਆ, ਉਹ ਹੋ ਸਕਦਾ ਕਿ ਜਿਹੜੀਆਂ ਔਰਤਾਂ ਹੈਗੀਆਂ ਨੇ ਉਹਨਾਂ ਦਾ ਇਸ ਰੋਲ ਜਿਹੜਾ ਜਿਸ ਕਿਸਮ ਦਾ ਉਸ ਮਾਮਲੇ ਦੇ ਵਿੱਚ ਹੋ ਸਕਦਾ ਹੈ। ਸੋ ਰਿਪੋਰਟ ਦੇ ਵਿੱਚ ਜਿਹੜੇ ਸੈਕਸੁਅਲ ਅਸੌਲਟ ਹੈਗੇ ਆ 2017 ਦੇ ਵਿੱਚ ਲੈ ਕੇ ਫਿਰ ਇੱਕ ਜਿਹੜਾ ਨਾਨ ਡਿਸਕਲੋਜ਼ਰ ਐਗਰੀਮੈਂਟ ਦੇ ਤਹਿਤ ਸੈਟਲ ਕੀਤੇ ਗਏ ਸੀ। ਕਈ ਇੰਟੌਕਸੀਕੇਸ਼ਨ ਦੀਆਂ ਉਦਾਹਰਨਾਂ ਨੇ ਇਹਦੇ ਵਿੱਚ ਜਿੱਥੇ ਉਹਨਾਂ ਨੇ ਨਸ਼ਾ ਪੱਤਾ ਕੀਤਾ ਆ, ਜਿਹੜੀਆਂ ਕਈ ਇਸ ਚੀਜ਼ ਦੇ ਨਾਲ ਜਿਹੜੇ ਇਹਦੇ ਫਰਕ ਪਏ ਦੱਸੇ ਜਾ ਰਹੇ ਆ। ਮੀਟਿੰਗ ਜਿਹੜੀ ਸੈਨੇਟਰਸ ਦੇ ਨਾਲ ਆਪਣੀ ਸਪੋਰਟ ਕਰਨ ਲਈ, ਹੁਣ ਜਿਹੜੇ ਪੀਟ ਹੈਗਸਥ ਦਾ ਨਾਂ ਤੇ ਟਰੰਪ ਨੇ ਲੈ ਦਿੱਤਾ, ਉਹ ਇਹ ਵੀ ਚਾਹੁੰਦੇ ਆ ਕਿ ਮੈਂ ਚੁਣਿਆ ਜਾਵਾਂ, ਇਹਦੇ ਲਈ ਹੁਣ ਸੈਨੇਟਰ ਦੀ ਸਪੋਰਟ ਲੱਭ ਰਹੇ ਆ, ਉਹਨਾਂ ਦੇ ਨਾਲ ਮੀਟਿੰਗਸ ਵੀ ਕਰ ਰਹੇ ਆ, ਉਹਨਾਂ ਦੇ ਨਾਲ ਉਹਦੀ ਵਾਈਫ ਵੀ ਹੁੰਦੀ ਆ, ਤਾਂ ਕਿ ਜਿਹੜੇ ਕੁਝ ਐਲੀਗੇਸ਼ਨਸ ਉਹਨਾਂ ਦੇ ਉੱਤੇ ਲੱਗ ਰਹੇ ਆ, ਉਹਨਾਂ ਦੇ ਕੁਐਸਚਨ ਥੋੜੇ ਜਿਹੇ ਸੌਫਟ ਹੋ ਜਾਣ। ਸੋ ਕੁਝ ਜਿਹੜੇ ਸੈਨੇਟਰ ਨੇ, ਜਿਸ ਤਰੀਕੇ ਨਾਲ ਲਿੰਡਸੀ ਗ੍ਰਾਮ ਆ ਜਾਂ ਜਿਹੜੇ ਜੌਨੀ ਅਰਨੈਸਟ ਆ, ਉਹਨਾਂ ਨੇ ਇਹਦੇ ਉੱਤੇ ਕੰਸਰਨ ਕੀਤਾ ਆ ਬਈ ਜਿਹੜੀ ਇਹਨਾਂ ਦਾ ਡਿਫੈਂਸ ਆ, ਇਹਨੂੰ ਸੁਣਨਾ ਚਾਹੀਦਾ ਆ। ਸੋ Trump ਨੇ ਜਿਹੜਾ ਕਿਹਾ ਆ ਕਿ ਜਿਹੜੇ ਸੈਨੇਟਰਸ ਨੇ ਉਹ ਸਪੋਰਟ ਦੇਣ, ਹੁਣ ਸ਼ੋਅ ਕਰਨ, ਪਰ ਸਪੈਸ਼ਲੀ ਉਹਨਾਂ ਨੇ ਜਿਹੜਾ ਮੈਂਸ਼ਨ ਨਹੀਂ ਕੀਤਾ ਇਹਦਾ ਹੈਗਸੈਥ ਦਾ ਨਾਂ ਜਾਂ ਇਹਨਾਂ ਦੀ ਨੋਮੀਨੇਸ਼ਨ ਦਾ, ਪਰ ਇੰਨਾ ਜ਼ਰੂਰ ਕਿਹਾ ਕਿ ਤੁਸੀਂ ਮੇਰੀ ਗੱਲ ਨੂੰ ਪੁਗਾਓ, ਜਿਹੜੀ ਗੱਲ ਮੈਂ ਕਹੀ ਆ ਉਹਦੇ ਉੱਤੇ ਸਪੋਰਟ ਕਰੋ। ਮਾਰਜਨ ਬਹੁਤ, ਜਿੱਦਾਂ ਪਹਿਲਾਂ ਜ਼ਿਕਰ ਕੀਤਾ, ਸੈਨੇਟ ਦੇ ਵਿੱਚ ਘੱਟ ਆ, 53 ਰਿਪਬਲਿਕਨ ਸੀਟਸ ਹੈਗੀਆਂ ਨੇ ਤੇ ਆਪੋਜੀਸ਼ਨ ਜਿਹੜੀ ਆ ਉਹਦੇ ਨਾਲ ਇਹਦੀ ਕਨਫਰਮੇਸ਼ਨ ਦੇ ਉੱਤੇ ਫਰਕ ਪੈ ਸਕਦਾ, ਰੁਕ ਸਕਦਾ, ਫਰਕ ਵੱਡਾ ਇਹਦੇ ਨਾਲ ਪਊਗਾ। ਸੋ ਜਿਹੜੀ ਡੋਨਲਡ ਟਰੰਪ ਦੀ ਚੋਣ ਆ, ਉਹਦੇ ਵਿੱਚ ਕਈਆਂ ਦੇ ਉੱਤੇ ਰਿਪਬਲਿਕਨਸ ਦੇ ਵਿੱਚ ਹੀ ਕੰਟਰੋਵਰਸੀ ਹੋ ਰਹੀ ਹੈ ਤੇ ਜਿਹੜਾ ਸਿੱਧਾ ਸਿੱਧਾ ਉਹਦਾ ਅਸਰ ਸਾਰੇ ਕੁਝ ਦੇ ਉੱਤੇ ਪੈ ਰਿਹਾ। ਅਗਲੀ ਪ੍ਰੋਗਰਾਮ ਗੱਲਬਾਤ ਜਿਹੜੀ ਦੋਸਤੋ ਕਰਨੀ ਆ, ਉਹ California ਦੇ ਵਿੱਚ ਇੱਕ ਖਾਸ ਜਿਹੜੀ ਉਹ ਕਰ ਰਹੇ ਆ ਈ ਬਾਈਕ ਦੇ ਉੱਤੇ। California, ਜਿੱਦਾਂ ਆਪਾਂ ਪਹਿਲਾਂ ਵੀ ਜ਼ਿਕਰ ਕਰਕੇ ਹਟੇ ਆ, ਉਹ ਐਨਵਾਇਰਮੈਂਟ ਦੇ ਲਈ ਕਾਫੀ ਇਹ ਸੁਚੇਤ ਨੇ ਔਰ ਕਈ ਪਾਲਿਸੀ ਇੱਦਾਂ ਦੀਆਂ ਲੈ ਕੇ ਆਉਂਦੇ ਜਿਹਦੇ ਨਾਲ ਐਨਵਾਇਰਮੈਂਟ ਨੂੰ ਬਚਾਇਆ ਜਾ ਸਕੇ। ਜਿਹੜੀ ਹੁਣ ਇੱਕ ਪ੍ਰੋਗਰਾਮ ਆ, 18 ਦਸੰਬਰ ਤੋਂ ਸ਼ੁਰੂ ਕਰ ਰਹੇ ਆ ਇਹ। ਇਸ ਪ੍ਰੋਗਰਾਮ ਦੇ ਵਿੱਚ ਤੁਸੀਂ ਵੀ ਅਪਲਾਈ ਕਰ ਸਕਦੇ ਹੋ ਜੇ California ਦੇ ਵਿੱਚ ਰਹਿੰਦੇ ਆ, ਤੁਹਾਨੂੰ $2000 ਤੱਕ ਫਾਇਦਾ ਹੋ ਸਕਦਾ। ਇਹਦੇ ਲਈ ਇਹ ਆ ਕਿ ਈ ਬਾਈਕ ਦੇਣੇ ਆ ਉਹਨਾਂ ਨੇ। ਜਦੋਂ ਤੁਸੀਂ ਈ ਬਾਈਕ ਖਰੀਦਣਾ ਆ, ਉੱਥੇ $2000 ਤੱਕ ਦੀ ਤੁਹਾਡੀ ਮਦਦ ਹੋ ਜਾਊਗੀ। ਈ ਬਾਈਕ ਮਤਲਬ ਜਿਹੜਾ ਉਹ ਬੈਟਰੀ ਦੇ ਨਾਲ ਚੱਲਣ ਵਾਲਾ ਸਾਈਕਲ ਹੁੰਦਾ, ਬਾਈਕ ਹੁੰਦਾ ਆ, ਪੈਡਲ ਵੀ ਮਾਰ ਸਕਦੇ ਆ ਤੁਸੀਂ ਤੇ ਉਹ ਮੋਟਰ ਨਾਲ ਵੀ ਚੱਲਦਾ ਤੇ ਦੂਰ ਤੱਕ ਜਾ ਸਕਦੇ ਆ ਉਹਦੇ ਨਾਲ। ਮਤਲਬ ਇਹਨਾਂ ਦਾ ਇਹੀ ਆ ਵੀ ਕਾਰਾਂ ਕੂਰਾਂ ਰੁਕ ਜਾਣ, ਲੋਕ ਥੋੜ੍ਹੇ ਜਿਹੇ ਇੱਧਰਲੇ ਪਾਸੇ ਜ਼ਿਆਦਾ ਹੋ ਜਾਣ। ਪਰ ਉਹ ਲੋਕ ਕਈ ਥਾਵਾਂ ਦੇ ਉੱਤੇ ਉਹਦੀ ਯੂਜ਼ ਕਰ ਸਕਦੇ ਹੁੰਦੇ, ਪਰ ਹੁੰਦਾ ਨਹੀਂ ਲੋਕਾਂ ਦੇ ਕੋਲੇ ਈ ਬਾਈਕ। ਜੇ ਕਿਸੇ ਕੋਲੇ ਹੋਵੇ ਤੇ ਉਹ ਜ਼ਿਆਦਾ ਚਲਾ ਸਕਦਾ ਆ। ਉਹ ਥੋੜ੍ਹਾ ਜਿਹਾ ਮਹਿੰਗਾ ਹੁੰਦਾ, ਇਸ ਕਰਕੇ ਲੋਕ ਖਰੀਦਦੇ ਨਹੀਂ ਉਹਨੂੰ। ਆਮ ਬਾਈਕ ਦੇ ਉੱਤੇ ਤਾਂ ਅਸੀਂ ਜਾਂਦੇ ਹਾਂ, ਪਰ ਬਹੁਤ ਬਹੁਤ ਜ਼ਿਆਦਾ ਦੂਰ ਤੱਕ ਨਹੀਂ ਉਹਦੇ ਨਾਲ ਜਾਇਆ ਜਾ ਸਕਦਾ, ਈ ਬਾਈਕ ਨਾਲ ਇਹ ਹੈਗਾ ਆ। ਹੁਣ ਜਿਹੜੀ ਇਹਦੇ ਵਿੱਚ ਹੈਗੀ, ਇਹਨਾਂ ਨੇ ਕਿਹਾ ਕਿ ਜਿਹੜੇ ਐਲੀਜੀਬਲ ਨੇ ਐਪਲੀਕੈਂਟ ਆ, ਜਿਹੜਾ ਵੀ ਅਪਲਾਈ ਕਰ ਰਿਹਾ, ਉਹਦੀਆਂ ਕੁਛ ਇਨਕਮ ਰਿਕੁਆਇਰਮੈਂਟ ਆ ਵੀ ਇਹਦੇ ਤੋਂ ਥੱਲੇ ਆਮਦਨ ਹੋਵੇ, ਭਾਵੇਂ ਬਹੁਤੀ ਆਮਦਨ ਨਾ ਹੋਵੇ ਉਹਦੀ, ਤੇ ਉਹਨੂੰ ਜਿਹੜੇ ਰਾਈਡਰ ਸੇਫਟੀ ਵੀਡੀਓ ਆ ਉਹ ਦੇਖੇ, ਉਹਨੂੰ ਕੰਪਲੀਟ ਕਰੇ, ਜਿਹੜਾ ਉਹਨੂੰ ਫਿਰ ਵਾਊਚਰ ਜਿਹੜਾ ਆ ਰਿਡੀਮੇਬਲ ਹੋਊਗਾ, ਉਹ ਲਿਆ ਜਾ ਸਕਦਾ ਆ ਜਦੋਂ ਉਹ ਰਿਟੇਲਰ ਦੇ ਉੱਤੇ ਪਾਰਟੀਸਪੇਟ ਉੱਥੇ ਕਰਦਾ ਆ। ਪ੍ਰੋਗਰਾਮ ਦਾ ਮਕਸਦ ਇਹੀ ਆ, ਟਰਾਂਸਪੋਰਟੇਸ਼ਨ ਕਾਸਟ ਨੂੰ ਘਟਾਇਆ ਜਾ ਸਕੇ, ਜ਼ੀਰੋ ਐਮਿਸ਼ਨ ਜਿਹੜਾ ਟਰੈਵਲ ਆ ਉਹਨੂੰ ਵਧਾਇਆ ਜਾ ਸਕੇ ਤੇ ਜਿਹੜੇ ਕਾਰਾਂ ਦੇ ਟ੍ਰਿਪ ਆ ਉਹ ਘਟਾਏ ਜਾ ਸਕਣ, ਈ ਬਾਈਕ ਨੂੰ ਲੋਕ ਜ਼ਿਆਦਾ ਯੂਜ਼ ਕਰਨ ਤੇ ਜਿਹੜੀ ਗ੍ਰੀਨ ਹਾਊਸ ਗੈਸਸ ਆ ਉਹਨਾਂ ਦਾ ਐਮਿਸ਼ਨ ਇਹਦੇ ਨਾਲ ਘਟਾਇਆ ਜਾ ਸਕੇ। ਇਹ ਇਹਨਾਂ ਦਾ ਟਾਰਗੇਟ ਆ। ਉਹਦੇ ਲਈ ਇਹ ਚਾਹੁੰਦੇ ਆ ਵੀ ਚਾਹੇ 2-2 ਹਜ਼ਾਰ ਡਾਲਰ ਲੱਗ ਵੀ ਜਾਵੇ, ਲੋਕਾਂ ਨੂੰ ਫਾਇਦਾ ਹੋਣਾ ਚਾਹੀਦਾ। 3 ਮਿਲੀਅਨ ਡਾਲਰ ਸ਼ੁਰੂ ਦੇ ਵਿੱਚ ਇਹਨਾਂ ਨੇ ਵੱਖਰਾ ਰੱਖਿਆ ਇਹਦੇ ਲਈ ਤੇ 1500 ਜਿਹੜੇ ਹੈਗੇ ਆ ਈ ਬਾਈਕਸ ਜਿਹੜੇ ਆ, ਤੇ ਫਿਰ ਹੋਰ ਫੰਡਿੰਗ ਵੀ ਇਹਦੇ ਨਾਲ ਆਊਗੀ ਤੇ ਐਂਟੀਸਪੇਟ ਕੀਤਾ ਜਾ ਰਿਹਾ ਕਿ ਪ੍ਰੋਗਰਾਮ ਨੂੰ ਹੋਰ ਐਕਸਪੈਂਡ ਕਰਨਗੇ। ਹਜੇ ਜਿਹੜਾ ਇਹ 3 ਮਿਲੀਅਨ ਹੀ ਰੱਖਿਆ ਆ। ਸੋ ਹੁਣ ਜਿਹੜੀ ਕਮਿਊਨਿਟੀ ਦੀ ਇਨਵੋਲਵਮੈਂਟ ਇਹਦੇ ਵਿੱਚ 20 ਜਿਹੜੀਆਂ ਕਮਿਊਨਿਟੀ ਬੇਸਡ ਆਰਗੇਨਾਈਜੇਸ਼ਨਸ ਨੇ ਜਿਹੜੀਆਂ ਇਹਦੇ ਵਿੱਚ ਪਾਰਟਿਸਿਪੇਟ ਕਰ ਰਹੀਆਂ ਇਸ ਪ੍ਰੋਗਰਾਮ ਨੂੰ ਅਸਿਸਟ ਕਰਨ ਦੇ ਲਈ। ਸਰਕਾਰ ਤਾਂ ਕਰ ਹੀ ਰਹੀ ਆ, ਪਰ ਕਮਿਊਨਿਟੀ ਦੀਆਂ ਆਰਗੇਨਾਈਜੇਸ਼ਨਸ ਵੀ ਇਹਦੇ ਵਿੱਚ ਪਾਰਟਿਸਿਪੇਟ ਕਰ ਰਹੀਆਂ ਆ ਤੇ ਐਪਲੀਕੇਸ਼ਨ ਕਰਨ ਦੇ ਲਈ ਲੋਕਾਂ ਤੱਕ ਪਹੁੰਚ ਰਹੀਆਂ ਆ ਕਿ ਜਿਹੜੇ ਹੈਗੇ ਆ, ਮਤਲਬ ਪ੍ਰੋਗਰਾਮ ਦੀ ਸਾਰਿਆਂ ਤੱਕ ਪਹੁੰਚ ਹੋਵੇ। ਪ੍ਰੋਗਰਾਮ ਇਹ ਵੀ ਆ ਕਿ ਇਸ ਤਰੀਕੇ ਦੇ ਨਾਲ ਡਿਜ਼ਾਈਨ ਕੀਤਾ ਗਿਆ ਕਿ ਜਿਹੜੇ ਲੋ ਇਨਕਮ ਕੈਲੀਫੋਰਨੀਆ ਦੇ ਵਿੱਚ ਰਹਿਣ ਵਾਲੇ ਲੋਕ ਨੇ, ਜਿਨ੍ਹਾਂ ਨੂੰ ਕਿਸੇ ਨਾ ਕਿਸੇ ਤਰ੍ਹਾਂ ਵਿਤਕਰਾ ਰਿਹਾ ਜਾਂ ਫਰਕ ਦੇ ਉੱਤੇ ਰਹੇ ਆ, ਉਹਨਾਂ ਦੀ ਮਦਦ ਕੀਤੀ ਜਾ ਸਕੇ, ਚਾਹੇ ਉਹ ਫਰਕ ਕੁਦਰਤ ਕਰ ਰਹੀ ਹੈ ਵੀ ਇਨਵਾਇਰਮੈਂਟਲ ਬਰਡਨਸ ਉਧਰਲੇ ਪਾਸੇ ਜ਼ਿਆਦਾ ਆ। ਖਾਸ ਤੌਰ ਦੇ ਉੱਤੇ ਇਹ ਲੋਕੇਸ਼ਨ ਜਿਹੜੀਆਂ ਫਰੈਜ਼ਨੋ ਦੇ ਵਿੱਚ ਆ, ਸੈਨ ਡਿਏਗੋ ਦੇ ਵਿੱਚ ਆ, ਉੱਥੇ ਤੇ ਜਿਹੜੀਆਂ ਹੈਗੀਆਂ ਇਹ ਆਪਣੇ ਈਸਟ ਬੇ ਏਰੀਆ ਦੇ ਵਿੱਚ, ਉੱਥੇ ਖਾਸ ਤੌਰ ਦੇ ਉੱਤੇ ਫੋਕਸ ਕਰ ਰਿਹਾ। ਈ ਬਾਈਕ ਦਾ ਬੈਨੀਫਿਟ ਆਪਾਂ ਸਾਰੇ ਜਾਣਦੇ ਹਾਂ, ਇਲੈਕਟ੍ਰਿਕ ਮੋਟਰ ਨਾਲ ਇਹਦੇ ਵਿੱਚ ਅਸਿਸਟ ਹੁੰਦੀ ਆ, ਜ਼ਿਆਦਾ ਜਿਹੜਾ ਇਹ ਲੰਬੀ ਦੂਰ ਤੱਕ ਜਾ ਸਕਦਾ ਆ ਤੇ ਮਤਲਬ ਫਾਇਦਾ ਹੁੰਦਾ, ਇਨਵਾਇਰਮੈਂਟਲ ਇੰਪੈਕਟ ਇਹਦਾ ਚੰਗਾ ਆ। ਤੇ ਦੂਜੀਆਂ ਜਿਹੜੀਆਂ ਸਟੇਟ ਦੇ ਇਨਸੈਂਟਿਵ ਆ, ਜਿਵੇਂ ਇਨਕਮ ਬੇਸਡ ਗ੍ਰਾਂਟ ਆ ਕਲੀਨ ਵਹੀਕਲਸ ਦੇ ਲਈ, ਆਪਣੇ ਸਮਾਲ ਬਿਜ਼ਨੈਸਸ ਜਿਹੜੇ ਆ ਕਲੀਨ ਫਲੀਟ ਟੈਕਨੋਲੋਜੀ ਵੱਲੋਂ ਸਵਿਚ ਕਰ ਰਿਹਾ ਉਹਨਾਂ ਦੇ ਲਈ, ਇਸੇ ਤਰ੍ਹਾਂ ਜਿਹੜਾ ਇਹਨਾਂ ਦਾ ਆ ਇਹ ਈ ਪ੍ਰੋਗਰਾਮ ਹੈਗਾ ਆ। ਐਪਲੀਕੇਸ਼ਨ ਇਹਦੇ ਲਈ ਜੇ ਤੁਸੀਂ ਐਲੀਜੀਬਲ ਹੋ, ਤੁਸੀਂ ਵੀ ਅਪਲਾਈ ਕਰ ਸਕਦੇ ਹੋ। ਆਨਲਾਈਨ ਐਪਲੀਕੇਸ਼ਨ ਹੋਣੀ ਹੈ, 6 ਵਜੇ ਸ਼ਾਮ ਨੂੰ, 6 PM ਜਿਹੜੀ ਹੋ ਜਾਣੀ ਹੈ, ਦਸੰਬਰ 18 ਨੂੰ ਓਪਨ ਹੋਣੀ ਹੈ ਤੇ ਇਹ first come first serve basis ਹੋਣੀ ਹੈ। ਪਹਿਲਾਂ ਤੁਸੀਂ ਅਪਲਾਈ ਕਰੋਗੇ, ਤੁਹਾਨੂੰ ਇਹ ਮਿਲ ਸਕਦਾ ਆ ਅਤੇ ਉਦੋਂ ਤੱਕ ਮਿਲਣਾ ਜਦੋਂ ਤੱਕ 3 ਮਿਲੀਅਨ ਡਾਲਰ ਉਹਨਾਂ ਕੋਲੇ ਹੈਗੇ ਆ। ਜਿਹੜੇ ਤੁਸੀਂ ਮਤਲਬ ਠੀਕ ਆ, ਐਲੀਜੀਬਲ ਹੋ, ਤੇ ਤੁਹਾਨੂੰ ਜਿਹੜਾ ਉਹ ਨੋਟੀਫਾਈ ਕੀਤਾ ਜਾਊਗਾ ਤੇ ਤੁਸੀਂ ਇਹ ਵਾਊਚਰ ਜਿਹੜਾ ਆ ਈ ਬਾਈਕ ਖਰੀਦਣ ਦੇ ਲਈ ਉੱਥੇ ਵਰਤ ਸਕਦੇ ਆ। ਇੱਕ ਤੁਹਾਡਾ ਵੀ ਫਾਇਦਾ ਆ, ਵਾਤਾਵਰਨ ਦਾ ਵੀ ਫਾਇਦਾ ਆ, ਪਰ ਇਹ ਹੈ ਕਿ ਤੁਸੀਂ ਉਸ ਇਨਕਮ ਉਹਦੇ ਵਿੱਚ ਤੁਸੀਂ ਆਉਣੇ ਚਾਹੀਦੇ ਆ। ਅਗਲੀ ਗੱਲਬਾਤ ਦੋਸਤੋ, ਲੇਬਰ ਵਾਇਲੇਸ਼ਨ ਦਾ ਰੌਲਾ ਪਿਆ ਆ। ਰਿਪੋਰਟ ਆਈ ਆ ਕਿ ਚੀਨ ਦੇ ਵਿੱਚ ਲੇਬਰ ਵਾਚ ਜਿਹੜੀ ਰਿਪੋਰਟ ਆ ਉਹਨਾਂ ਦੀ, ਕਿ ਕੁਝ ਕਾਫੀ ਫਾਰਮ ਜਿਹੜੇ ਸਟਾਰਬਕਸ ਨੂੰ ਕਾਫੀ ਸਪਲਾਈ ਕਰਦੇ ਆ ਤੇ ਨੈਸਲੇ ਨੂੰ, ਚੀਨ ਦੇ ਵਿੱਚ ਇਹ ਫਾਰਮ ਨੇ, ਇਹ ਜਿਹੜੇ ਲੇਬਰ ਸਟੈਂਡਰਡਸ ਨੇ, ਇਨਕਲੂਡਿੰਗ ਜਿਹੜੀ ਚਾਈਲਡ ਲੇਬਰ ਆ, ਉਹ ਲੇਬਰ ਸਟੈਂਡਰਡ ਨੂੰ ਵਾਇਓਲੇਟ ਕਰ ਰਹੇ ਆ ਤੇ ਕੰਮ ਕਰਨ ਦੇ ਘੰਟੇ ਜ਼ਿਆਦਾ ਆ ਤੇ ਸੇਫਟੀ ਪ੍ਰੈਕਟਿਸਿਸ ਉੱਥੇ ਹੈ ਨਹੀਂ। ਜਿਹੜੀਆਂ ਆਪਣੇ ਦੇਸ਼ ਨੇ ਇੱਥੇ, ਚਾਹੇ ਅਮਰੀਕਾ, ਕੈਨੇਡਾ ਜਾਂ ਡਿਵੈਲਪਡ ਕੰਟਰੀਜ਼ ਨੇ, ਇਹਨਾਂ ਦੇ ਵਿੱਚ ਕੁਝ ਨਿਯਮ ਨੇ। ਨਿਯਮ ਇਹ ਆ ਕਿ ਆਹ ਮਿਨੀਮਮ ਵੇਜਸ ਹੋਣੇ ਚਾਹੀਦੇ ਜੇ ਤੁਸੀਂ ਕਿਸੇ ਤੋਂ ਕੰਮ ਕਰਾਉਂਦੇ ਆ, ਇਸ ਕੰਮ ਲਈ ਇੰਨੇ ਡਾਲਰ, ਇਸ ਕੰਮ ਲਈ ਇੰਨੇ ਡਾਲਰ, ਉੱਥੇ ਇੰਨੇ ਘੰਟੇ, 8 ਘੰਟੇ ਤੁਸੀਂ ਕੰਮ ਕਰ ਸਕਦੇ ਆ, ਇਹ ਤੋਂ ਬਾਅਦ ਓਵਰ ਟਾਈਮ ਆ ਜਾਂ ਤੁਹਾਡੀ ਮੈਡੀਕਲ ਜਿਹੜੀ ਅਸਿਸਟੈਂਸ ਆ ਉਹਦੇ ਵਿੱਚ ਇੱਥੇ ਤੱਕ ਤੁਸੀਂ ਕਵਰ ਆ, ਵਗੈਰਾ ਵਗੈਰਾ, ਤੁਹਾਡੇ ਰਾਈਟਸ ਨੇ, ਸਾਰਾ ਕੁਝ ਤੁਹਾਨੂੰ ਉਹਦੇ ਤਹਿਤ ਕੀਤਾ ਜਾਂਦਾ।
ਕੰਪਨੀਆਂ ਕੀ ਕਰਦੀਆਂ ਆ, ਉਹਨਾਂ ਮੁਲਕਾਂ ਦੇ ਵਿੱਚ ਜਿੱਥੇ ਲੇਬਰ ਰਾਈਟਸ ਹੈ ਨਹੀਂ ਗੇ, ਉੱਥੋਂ ਕੰਮ ਕਰਾ ਲੈਂਦੀਆਂ। ਜਿਹੜੀਆਂ ਡਿਵੈਲਪਿੰਗ ਕੰਟਰੀਜ਼ ਨੇ, ਉਹਨਾਂ ਦੇ ਵਿੱਚੋਂ ਇਹ ਕੰਮ ਕਰਵਾ ਲਿਆ ਜਾਂਦਾ। ਹੁਣ ਇਹਨਾਂ ਨੇ ਫਿਰ ਪਿੱਛੇ ਜਿਹੇ ਨਿਯਮ ਇਹ ਬਣਾਇਆ ਸੀ ਕਿ ਤੁਹਾਨੂੰ ਸਿਰਫ ਇੱਥੇ ਹੀ ਨਹੀਂ ਤੁਸੀਂ ਹੋ ਸਕਦਾ ਵੀ ਇੱਥੇ ਤੁਸੀਂ ਹੈਗੇ ਆ ਤੇ ਬਾਹਰੋਂ ਸਮਾਨ, ਜਿੱਥੋਂ ਤੁਸੀਂ ਸਮਾਨ ਲਿਆਉਨੇ ਆ ਉਸ ਦੇਸ਼ ਦੇ ਵਿੱਚ ਵੀ ਜਿਹੜੇ ਉਹ ਲੇਬਰ ਦੇ ਸਟੈਂਡਰਡਸ ਆ, ਉਹਨਾਂ ਨੂੰ ਮੇਨਟੇਨ ਕੀਤਾ ਜਾਣਾ ਚਾਹੀਦਾ, ਫਿਰ ਤੁਸੀਂ ਇੱਥੇ ਆਪਣਾ ਸਮਾਨ ਵੇਚ ਸਕਦੇ ਆ। ਇਹ ਨਹੀਂ ਕਿ ਕਿਸੇ ਗਰੀਬ ਦੇਸ਼ ਦੇ ਵਿੱਚ ਤੁਸੀਂ 18-18 ਘੰਟੇ ਲੋਕਾਂ ਕੋਲੋਂ ਸਿਰਫ ਰੋਟੀ ਤੇ ਚਾਹ ਦੇ ਕੇ ਉਹਨਾਂ ਤੋਂ ਕੰਮ ਕਰਾਈ ਜਾਓ ਤੇ ਮੁੜ ਕੇ ਉਹ ਸਮਾਨ ਇੱਥੇ ਲਿਆ ਕੇ ਅਮਰੀਕਾ ਦੇ ਵਿੱਚ ਜਾਂ ਕੈਨੇਡਾ ਦੇ ਵਿੱਚ ਵੇਚੋ। ਇਹ ਸਟਾਰਬਕਸ ਦੇ ਨਾਲ ਤੇ ਨੈਸਕੈਫੇ ਦੇ ਨਾਲ ਹੁਣ ਇਹ ਕੁਝ ਹੋਇਆ ਕਿ ਚਾਈਨਾ ਤੋਂ ਜਿੱਥੇ ਤੁਹਾਡੇ ਫਾਰਮਾਂ ਦੇ ਵਿੱਚ ਕੰਮ ਹੋ ਰਿਹਾ, ਉੱਥੇ ਜਿਹੜੇ ਲੇਬਰ ਸਟੈਂਡਰਡ ਹੈ ਨਹੀਂ। ਇੱਕ ਤਾਂ ਬੱਚਿਆਂ ਨੂੰ ਕੰਮ ਕਰਨ ਲਾਇਆ ਆ, ਦੂਜਿਆਂ ਨੂੰ ਦਿਨ ਰਾਤ ਕੰਮ ਕਰਾਉਂਦੇ ਆ ਉੱਥੇ। ਉੱਥੇ ਬਹੁਤ ਬੁਰੀ ਹਾਲਤ ਆ ਲੋਕਾਂ ਦੀ, ਜਿਹੜੇ ਲੇਬਰ ਦਾ ਕੋਈ ਕਾਨੂੰਨ ਨਹੀਂ ਆ ਉੱਥੇ, ਕੋਈ ਉੱਥੇ ਕਾਨੂੰਨ ਨਹੀਂ ਆ ਕਿ ਤੁਹਾਡੇ ਇੰਨੇ ਘੰਟੇ ਕੰਮ ਆ ਤੇ ਤੁਹਾਡੇ ਆਹ ਰਾਈਟਸ ਆ, ਤੁਹਾਨੂੰ ਆਹ ਮਿਲਣਾ। ਕੰਮ ਕੰਮ ਤੇ ਬਸ ਕੰਮ। ਗਰੀਬੀ ਬਹੁਤ ਆ ਉੱਥੇ। ਜਿਹੜੇ ਚੀਨ ਭਾਵੇਂ ਦੁਨੀਆ ਦੀ ਇਸ ਵੇਲੇ ਵੱਡੀ ਪਾਵਰ ਬਣਨ ਦੀ ਗੱਲਬਾਤ ਕਰ ਰਿਹਾ, ਪਰ ਉੱਥੇ ਆਮ ਲੋਕਾਂ ਦੀ ਹਾਲਤ ਬਹੁਤ ਮਾੜੀ ਆ। ਸੋ ਉਹ ਜਿਹੜਾ ਚਾਈਨਾ ਲੇਬਰ ਵਾਚ ਆ, ਉਹਨਾਂ ਨੇ ਇੱਕ ਅੰਡਰਕਵਰ ਜਿਹੜੇ ਰਿਸਰਚਰਸ ਭੇਜੇ ਆ 26 ਫਾਰਮ ਦੇ ਉੱਤੇ ਯੂਨਾਨ ਦੇ ਵਿੱਚ, ਜਿਹੜੀ ਇੱਕ ਵੱਡਾ ਕਾਫੀ ਪ੍ਰੋਡਿਊਸਿੰਗ ਰੀਜਨ ਆ ਉੱਥੇ ਦਾ, ਤੇ ਉਹਨਾਂ ਨੇ ਇਹ ਸਾਰੀਆਂ ਜਿਹੜੀਆਂ ਵਾਇਲੇਸ਼ਨਸ ਦੱਸੀਆਂ। ਘੋਸਟ ਫਾਰਮ ਉਹਨਾਂ ਨੂੰ ਕਿਹਾ ਜਾ ਰਿਹਾ ਹੈ ਕਿ ਬਹੁਤੇ ਇਹ ਇਨਫਾਰਮਲ ਫੈਮਿਲੀ ਰਨ ਫਾਰਮ ਨੇ ਤੇ ਔਰ ਬੜੇ ਇਹ ਗੁਪਤ ਤਰੀਕੇ ਦੇ ਨਾਲ ਸਰਟੀਫਾਈਡ ਅਸਟੇਟ ਜਿਹੜੀਆਂ ਆ ਇਹ ਕਾਫੀ ਸਪਲਾਈ ਕਰ ਰਹੇ ਆ। ਔਰ ਫਾਰਮ ਵਰਕਰ ਜਿਹੜੇ ਉੱਥੇ ਕੰਮ ਕਰ ਰਹੇ ਆ, ਆਮ ਤੌਰ ਦੇ ਉੱਤੇ ਬਹੁਤ ਲੰਬੇ ਸਮੇਂ ਲਈ ਕੰਮ ਕਰਦੇ ਆ, ਲੌਂਗ ਆਵਰਸ ਦੇ ਵਿੱਚ, ਹਾਰਵੈਸਟ ਸੀਜ਼ਨ ਦੇ ਵਿੱਚ, ਬਿਨਾਂ ਕੋਈ ਉਹਨਾਂ ਕੋਲੇ ਕੰਟਰੈਕਟ ਨਹੀਂ, ਕੋਈ ਹੈਲਥ ਇੰਸ਼ੋਰੈਂਸ ਨਹੀਂ, ਕੋਈ ਪ੍ਰੋਪਰ ਸੇਫਟੀ ਇਕਵਿਪਮੈਂਟ ਨਹੀਂ। ਸਾਰੇ ਕੁਛ ਦੇ ਬਾਵਜੂਦ ਜਿਹੜਾ ਉੱਥੇ ਕੰਮ ਹੋ ਰਿਹਾ ਤੇ ਅਮਰੀਕਾ ਦੇ ਵਿੱਚ ਨੈਸਕੈਫੇ ਤੇ ਇਹਨਾਂ ਦੀ ਸਟਾਰਬਕਸ ਦੇ ਉੱਤੇ ਕਾਫੀ ਵਿਕ ਰਹੀ ਹੈ, ਇਹਦੇ ਉੱਤੇ ਹੁਣ ਇਤਰਾਜ਼ ਉੱਠ ਰਹੇ ਆ। ਦੋਸਤੋ, ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਛ ਨਵੀਆਂ ਗੱਲਾਂ ਬਾਤਾਂ।